ਲਓ ਜੀ, ਜਿਮ ਆਪਾਂ ਦੱਬ ਕੇ ਲਗਾਉਣ ਲੱਗ ਗਏ ਤੇ Body ਆਪਣੀ 6 ਮੰਥਸ 'ਚ ਬਣ ਜਾਣੀ ਆ। ਫਿਰ ਆਪਣੇ ਨਜ਼ਾਰੇ। ਤੁਸੀਂ ਵੀ ਕਰੋ ਸਟਾਰਟ, ਹੋ ਸਕਦਾ 6 ਮਹੀਨਿਆਂ ਤੋਂ ਪਹਿਲਾਂ ਹੀ ਬਣ ਜੇ। ਜੇ ਤੁਸੀਂ ਐਵੇਂ ਸੋਚਦੇ ਹੋ ਤਾਂ ਰੁਕ ਜਾਓ। ਪਹਿਲੀ ਗੱਲ, 3-4 ਮੰਥ ਤਾਂ ਨੈਚੁਰਲੀ ਥੋੜ੍ਹੇ ਬਹੁਤ ਰਿਜ਼ਲਟ ਦਿਖਣ ਲੱਗ ਜਾਂਦੇ ਨੇ, ਬਟ ਇੱਕ ਵਧੀਆ ਬਿਨਾਂ ਸੱਟ ਫੇਟ ਤੋਂ, ਯਾਨੀ ਕਿ ਅੰਗ ਪੈਰ ਬਿਨਾਂ ਮੁੜੇ Body ਬਣਾਉਣੀ ਆ ਤਾਂ ਉਹਨੂੰ ਹਮੇਸ਼ਾ ਟਾਈਮ ਲੱਗਦਾ। ਜੇ ਤੁਸੀਂ ਅੱਜ ਐਕਸਰਸਾਈਜ਼ ਸਟਾਰਟ ਕੀਤੀ ਆ ਤੇ 2 ਸਾਲ ਕੰਸਿਸਟੈਂਸੀ ਨਾਲ ਕਲੀਨ ਬੈਲੈਂਸਡ ਡਾਈਟ ਖਾਵੋਗੇ, ਫਿਰ ਜਾ ਕੇ ਇੱਕ ਵਧੀਆ ਫਿਜ਼ੀਕ ਰੈਡੀ ਹੁੰਦੀ ਆ। ਹਾਂ, ਇੱਕ ਗੱਲ ਜ਼ਰੂਰ ਆ, ਉਹ 2 ਸਾਲ ਦੇ ਵਿੱਚ ਤੁਸੀਂ ਬਹੁਤ ਵਧੀਆ ਫੀਲ ਵੀ ਕਰੋਗੇ, ਤੁਹਾਡੀ Body ਦੇ ਵਿੱਚ ਚੇਂਜਸ ਵੀ ਤੁਹਾਨੂੰ ਨਜ਼ਰ ਆਉਣਗੇ। ਕਦੇ ਵੀ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਨਾ, ਕਿਉਂਕਿ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਟਰਾਂਸਫੋਰਮੇਸ਼ਨਸ 8 ਵੀਕਸ ਦਾ ਇੱਕ ਪੀਰੀਅਡ ਦਿਖਾ ਕੇ ਪੋਸਟ ਕੀਤੀਆਂ ਹੁੰਦੀਆਂ ਨੇ। ਉਹੋ ਜਿਹੀਆਂ ਟਰਾਂਸਫੋਰਮੇਸ਼ਨਸ ਉਹਨਾਂ ਲੋਕਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਕਿਤੇ ਨਾ ਕਿਤੇ ਪਹਿਲਾਂ ਮਸਲ ਮਾਸ ਸੀਗਾ। ਜੇ ਤੁਸੀਂ ਬਿਗਨਰ ਹੋ ਤਾਂ ਆਪਣੇ ਆਪ ਨੂੰ ਮਿਨੀਮਮ 1 ਤੋਂ 2 ਸਾਲ ਜ਼ਰੂਰ ਦੇਵੋ, ਫਿਰ ਤੁਸੀਂ ਦੁਬਾਰਾ ਮੋਟੇ ਹੋ ਕੇ 8 ਵੀਕਸ ਵਾਲੀ ਟਰਾਂਸਫੋਰਮੇਸ਼ਨ ਜ਼ਰੂਰ ਕਰ ਸਕਦੇ ਹੋ। ਹੁਣ ਇਹ ਰੀਲ ਉਹਦੇ ਨਾਲ ਸ਼ੇਅਰ ਕਰਨੀ ਜ਼ਰੂਰ ਬਣਦੀ ਹੈ ਜਿਹਨੂੰ ਬਾਹਲੀ ਕਾਹਲੀ ਜਿਹੀ ਹੋਈ ਪਈ ਆ Body ਬਣਾਉਣ ਦੀ।